ਸਾਰੀ ਸਾਧ ਸੰਗਤ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਤੋ ਸਾਧ ਸੰਗਤ ਜੀ, ਅੱਜ ਆਪਾਂ ਇਹ ਵੀਡੀਓ ਇਸ ਲਈ ਬਣਾ ਰਹੇ ਹਾਂ ਕਿ ਜਿਨ੍ਹਾਂ ਵੀਰਾਂ ਭਰਾਵਾਂ ਨੂੰ ਸ਼ਰਾਧਾਂ ਬਾਰੇ ਨਹੀਂ ਪਤਾ, ਅੱਜ ਆਪਾਂ ਉਹਨਾਂ ਵਾਸਤੇ ਇਹ ਜਾਣਕਾਰੀ ਲੈ ਕੇ ਆਏ ਹਾਂ। ਤਾਂ ਪਹਿਲਾਂ ਤਾਂ ਇਹ ਦੇਖਣਾ ਕਿ ਸ਼ਰਾਧ ਹੁੰਦੇ ਕੀ ਨੇ, ਪਿੱਤਰ ਪਕਸ਼ ਕੀ ਹੁੰਦੇ ਨੇ। ਸ਼ਰਾਧ ਉਦੋਂ ਮਨਾਏ ਜਾਂਦੇ ਨੇ ਜਦੋਂ ਸਾਡੇ ਵੱਡ ਵਡੇਰੇ ਇਸ ਦੁਨੀਆ ਤੋਂ ਪਰਦਾ ਕਰ ਜਾਂਦੇ ਨੇ ਜਾਂ ਕਿਸੇ ਪੀਰ ਫਕੀਰ ਨੂੰ ਜਾਂ ਕਿਸੇ ਦੇਵੀ ਦੇਵਤੇ ਨੂੰ ਮੰਨਣ ਵਾਲੇ ਹੁੰਦੇ ਨੇ, ਤੇ ਉਹਨਾਂ ਦੇ ਪਰਦਾ ਕਰਨ ਤੋਂ ਬਾਅਦ ਅਸੀਂ ਨਾ ਤਾਂ ਕੋਈ ਸਾਲ ਬਾਅਦ ਉਹਨਾਂ ਦੇ ਨਾਂ ਦਾ ਕੋਈ ਭੋਜਨ ਵਸਤ ਕੱਢਦੇ ਹਾਂ ਤੇ ਨਾ ਕੋਈ ਉਹਨਾਂ ਦਾ ਸ਼ਸਤਰ ਵਸਤਰ ਕੱਢਦੇ ਹਾਂ ਤੇ ਨਾ ਹੀ ਕੋਈ ਆਪਾਂ ਦਾਨ ਪੁੰਨ ਕਰਨੇ ਹਾਂ, ਤੇ ਜਿਹਦੇ ਕਰਕੇ ਆਪਾਂ ਨੂੰ ਘਰ ਦੇ ਵਿੱਚ ਸਮੱਸਿਆ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਡੇ ਪੀਰ, ਸਾਡੇ ਦੇਵੀ ਦੇਵਤੇ ਸਾਡੇ ਨਾਲ ਨਾਰਾਜ਼ ਹੋ ਜਾਂਦੇ ਨੇ ਤੇ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਤੇ ਗਰੀਬੀ ਤੇ ਬੇਰੁਜ਼ਗਾਰੀ ਸ਼ੁਰੂ ਹੋ ਜਾਂਦੀ ਹੈ, ਤੇ ਆਪਾਂ ਆਪਣੀ ਕਿਸਮਤ ਨੂੰ ਕੋਸਣ ਲੱਗ ਪੈਂਦੇ ਹਾਂ, ਪੀਰਾਂ ਫਕੀਰਾਂ ਨੂੰ ਦੋਸ਼ ਦੇਣ ਲੱਗ ਪੈਂਦੇ ਹਾਂ ਕਿ ਅਸੀਂ ਇੰਨੀ ਪੀਰਾਂ ਦੀ ਚਾਦਰਾਂ ਚੜ੍ਹਾਈਆਂ, ਇੰਨੇ ਮੱਥੇ ਟੇਕੇ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਮਸਲਾ ਹੱਲ ਤਾਂ ਤਾਂ ਹੋਊਗਾ ਜੇ ਆਪਾਂ ਨੂੰ ਅਸਲੀ ਜੜ੍ਹ ਦਾ ਜਾਂ ਅਸਲੀ ਵ੍ਰਿਕਸ਼ ਦਾ ਪਤਾ ਹੋਵੇਗਾ। ਤੋ ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਹੋਏ ਆਪਾਂ ਛੋਟੀ ਜਿਹੀ ਗੱਲ ਤੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਆਉਣ ਵਾਲੀ ਅਠਾਰਾਂ ਤਰੀਕ ਨੂੰ ਆਪਣਾ ਸ਼ਰਾਧਾਂ ਪਿੱਤਰ ਸ਼ੁਰੂ ਹੋ ਰਹੇ ਨੇ, ਤੇ ਜਿਹੜਾ ਮੇਰਾ ਵੀਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਜ਼ੁਰਗਾਂ ਉਸ ਪਰਮਾਤਮਾ ਦੇ ਕੋਲ ਵਿਰਾਜਮਾਨ ਹੋ ਚੁੱਕੇ ਨੇ, ਉਹਨਾਂ ਵਾਸਤੇ ਇੱਕ ਛੋਟਾ ਜਿਹਾ ਉਪਾਅ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਸਵੇਰੇ ਤੁਸੀਂ ਉੱਠ ਕੇ ਇਸ਼ਨਾਨ ਆਦਿ ਕਰਕੇ ਚਿੱਟੇ ਵਸਤਰ ਪਾਓ ਅਤੇ ਇੱਕ ਲੋਟਾ ਪਾਣੀ ਦਾ, ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਔਰ ਚੌਲ ਅਤੇ ਕਾਲੇ ਤਿਲ ਮਿਲਾ ਕੇ ਕਿਸੇ ਵੀ ਆਪਣੇ ਆਂਢ ਗੁਆਂਢ ਜਾਂ ਕਿਸੇ ਵੀ ਵੀਰਾਨ ਦੇ ਵਿੱਚ ਜਾ ਕੇ ਤੁਹਾਡਾ ਕੋਈ ਪਿੱਪਲ ਦਾ ਵ੍ਰਿਕਸ਼ ਹੋਵੇਗਾ, ਉੱਥੇ ਤੁਸੀਂ ਜਾਣਾ ਹੈ, ਉੱਥੇ ਮੱਥਾ ਟੇਕਣਾ ਹੈ ਤੇ ਸੱਤ ਪਰਿਕਰਮਾ ਉਹਨਾਂ ਦੇ ਨਾਂ ਦੀਆਂ ਕਰਕੇ ਉਹ ਜਲ ਤੁਸੀਂ ਉੱਥੇ ਚੜ੍ਹਾ ਕੇ ਮੱਥਾ ਟੇਕ ਕੇ ਆਉਣਾ ਹੈ। ਘਰ ਆਉਣ ਤੋਂ ਬਾਅਦ ਜੋ ਵੀ ਤੁਸੀਂ ਆਪਣੇ ਘਰ ਦੇ ਵਿੱਚ ਸਵੇਰੇ ਆਪਣੇ ਖਾਣ ਵਾਸਤੇ ਮਿੱਠਾ ਫਿੱਕਾ ਜੋ ਵੀ ਬਣਾਉਂਦੇ ਹੋ, ਉਸੇ ਦਾ ਪਹਿਲਾ ਹਿੱਸਾ ਤੁਸੀਂ ਆਪਣੇ ਪਿੱਤਰਾਂ ਦੇ ਨਾਂ ਦਾ ਕੱਢਣਾ ਹੈਗਾ। ਇੱਕ ਥਾਲੀ ਦੇ ਵਿੱਚ ਜੋ ਵੀ ਤੁਸੀਂ ਘਰ ਦੇ ਵਿੱਚ ਬਣਾਇਆ ਹੈ ਉਸ ਨੂੰ ਥਾਲੀ ਦੇ ਵਿੱਚ ਪਰੋਸੋ ਤੇ ਕਿਸੇ ਵੀ ਮੈਦਾਨ ਦੇ ਵਿੱਚ ਜਾ ਕੇ ਜਾਂ ਕਿਸੇ ਵੀ ਗਊ ਨੂੰ ਜਾਂ ਕਿਸੇ ਵੀ ਦਰਵੇਸ਼ ਨੂੰ ਇਹ ਤੁਸੀਂ ਪਾ ਸਕਦੇ ਹੋ। ਇਹ ਰੋਜ਼ਾਨਾ ਕੰਟੀ ਪੰਦਰਾਂ ਸ਼ਰਾਧ ਹੁੰਦੇ ਨੇ, ਰੋਜ਼ਾਨਾ ਤੁਸੀਂ ਪੰਦਰਾਂ ਦਿਨ ਕੰਟੀਨਿਊ ਕਰਨਾ ਹੈਗਾ। ਜਿਸ ਦਿਨ ਲਾਸਟ ਸ਼ਰਾਧ ਹੋਊਗਾ ਉਸ ਦਿਨ ਤੁਸੀਂ ਕਿਸੇ ਬ੍ਰਾਹਮਣ ਨੂੰ ਆਪਣੇ ਘਰੇ ਬੁਲਾਓ, ਜਿੰਨਾ ਕਿ ਤੁਸੀਂ ਆਪਣੇ ਅਕੋਰਡਿੰਗ ਦੇ ਮੁਤਾਬਿਕ ਉਸ ਨੂੰ ਦਾਨ ਪੁੰਨ ਦੇ ਸਕਦੇ ਹੋ, ਜਿਵੇਂ ਕਿ ਕੋਈ ਦਾਲ, ਚੀਨੀ ਜਾਂ ਉਹਨਾਂ ਦੇ ਨਾਂ ਦਾ ਕੋਈ ਵਸਤਰ ਜਾਂ ਕੋਈ ਉਹਨਾਂ ਦੇ ਨਾਂ ਦੀ ਦਾਨ ਦਕਸ਼ਨਾ, ਇਹ ਤੁਸੀਂ ਦਾਨ ਕਰੋ।
ਤਾਂ ਕਿ ਤੁਹਾਨੂੰ ਆਉਣ ਵਾਲੇ ਸਾਲ ਦੇ ਵਿੱਚ ਉਹਨਾਂ ਪਿੱਤਰਾਂ ਵੱਲੋਂ ਰਿਜ਼ਕ ਦਾ ਛਿੱਟਾ ਮਿਲੇ ਤੇ ਤੁਹਾਡੇ ਘਰ ਦੇ ਵਿੱਚ ਕਾਰੋਬਾਰ ਦੇ ਵਿੱਚ ਰਿਜ਼ਕ ਮਿਲੇ। ਫਿਰ ਹੀ ਆਪਾਂ ਨੂੰ ਪੀਰਾਂ ਫਕੀਰਾਂ ਨੂੰ ਜਾਂ ਕਿਸੇ ਦੇਵੀ ਦੇਵਤੇ ਦਾ ਚਿਰਾਗ ਘਰ ਦੇ ਵਿੱਚ ਲਾਉਣਾ ਚਾਹੀਦਾ ਹੈ। ਜੈ ਪੀਰਾਂ ਦੀ, ਜੈ ਮਸਤਾਨਾ।